ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਤੁਹਾਨੂੰ ਇੱਕ ਵਛੇਰਾ ਦਿਖਾਉਣ ਲੱਗੇ ਹਾਂ, ਬਹੁਤ ਚੰਗਾ ਵਛੇਰਾ ਤੇ ਚੰਗਾ ਮੈਨੂੰ ਲੱਗਦਾ ਵੀ ਅੱਗੇ ਵਧੀਆ ਚੰਗਾ ਘੋੜਾ ਬਣੂਗਾ, ਕੱਦ ਕਾਠ ਵਾਲਾ ਵੀ। ਤੁਸੀਂ ਇਹਦੀ ਦੇਖ ਸਕਦੇ ਮਜ਼ਬੂਤੀ ਵਗੈਰਾ ਦੇਖ ਸਕਦੇ ਆ, ਇਹਦੀ ਖੜਨੀ ਬਹਿਣੀ ਕਿੰਨੀ ਚੰਗੀ ਹੈ। ਤੇ ਉਮਰੋਂ ਹਲੇ ਬਹੁਤ ਛੋਟਾ ਇਹ ਵਛੇਰਾ, ਹਲੇ ਦੋ ਮਹੀਨੇ ਤੇ ਲਗਭਗ ਤੇਰਾਂ ਚੌਦਾਂ ਦਿਨਾਂ ਦਾ ਹੀ ਬਾਈ ਹੁਣਾਂ ਨੇ ਦੱਸਿਆ ਇਸ ਟਾਈਮ ਤੇ ਜਿਹੜੀ ਇਹਦੀ ਉਮਰ ਹੈ। ਬਾਕੀ ਇਹਦੀ ਜਿਹੜੀ ਬਲੱਡ ਲਾਈਨ ਆ ਉਹ ਵੀ ਬਹੁਤ ਚੰਗੀ ਹੈ ਤੇ ਜਿਹੜੀ ਇਹਦੀ ਖੜਨੀ ਖੁੜਨੀ ਹੈ ਜਾਂ ਹੋਰ ਇਹਦੀ ਚਾਲ ਢਾਲ ਹੈ ਜਾਂ ਇਹਦਾ ਬਾਡੀ ਸਟਰਕਚਰ ਹੈ, ਉਹ ਤਾਂ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨਾ ਵਧੀਆ ਹੈ। ਤੇ ਇਹ ਵਛੇਰਾ ਦੋਸਤੋ ਜਿਹੜਾ ਸਮੁੰਦਰ ਘੋੜੇ ਦਾ ਪੋਤਾ ਹੈ, ਜਿਹੜਾ ਅਜੂਬਾ ਘੋੜਾ ਠਾੜੇ ਮੋੜ ਡਾਕਟਰ ਸਾਹਿਬ ਕੋਲ ਸੀ, ਉਸ ਘੋੜੇ ਦਾ ਇਹ ਬੱਚਾ ਹੈ ਅਜੂਬੇ ਦਾ। ਤੇ ਉਮਰ ਮੈਂ ਤੁਹਾਨੂੰ ਦੱਸਤੀ ਵੀ ਹਲੇ ਢਾਈ ਮਹੀਨੇ ਤੋਂ ਇੱਕ ਦੋ ਦਿਨ ਇਹਦੇ ਘੱਟ ਹੀ ਹੈ। ਤੇ ਬਾਈ ਜੀ ਹੁਣਾਂ ਨੇ ਸੇਲ ਕਰਨਾ। ਪਿੰਡ ਹੈਗਾ ਕੌਣੀ ਬਾਈ ਜੀ ਹੁਣਾਂ ਦਾ, ਜਿੱਥੇ ਇਹ ਬੱਚਾ ਖੜ੍ਹਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ। ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲਦਾ। ਜੇ ਕੋਈ ਸੱਜਣ ਚਾਹਵਾਨ ਹੈਗਾ, ਸ਼ੌਂਕ ਦੇ ਨਾਲ ਪਾਲਣਾ ਚਾਹੁੰਦਾ ਘੋੜੇ ਨੂੰ, ਘੋੜਾ ਰੱਖਣਾ ਚਾਹੁੰਦਾ ਹੈ ਨਾ, ਤਾਂ ਚੰਗਾ ਘੋੜਾ ਬਣਨ ਦੀ ਉਮੀਦ ਕਰ ਸਕਦੇ ਹਾਂ ਆਪਾਂ ਬੱਚੇ ਤੋਂ। ਬਹੁਤ ਸੋਹਣਾ ਬੱਚਾ ਹੈ, ਕੰਨਾਂ ਕੁੰਨਾਂ ਤੋਂ ਸ਼ੌਕੀਨ ਹੈ। ਬਾਕੀ ਗਰਦਨ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ ਤੇ ਪਿੱਠ ਪੁੜਾ ਇਹਦਾ ਜਾਂ ਬਾਕੀ ਖੜਨੀ ਖੁੜਨੀ ਕਿੰਨੀ ਵਧੀਆ ਇਹਦੀ, ਉਹ ਤੁਸੀਂ ਆਪ ਦੇਖ ਸਕਦੇ। ਤੇ ਮੈਨੂੰ ਲੱਗਦਾ ਵੀ ਮਤਲਬ ਕਿ ਚੰਗਾ ਵਧੀਆ ਸਾਹਨੀ ਘੋੜਾ ਅੱਗੇ ਤਿਆਰ ਹੋਊ ਜੇ ਕੋਈ ਬੰਦਾ ਇਹਨੂੰ ਹੱਥ ਪਾ ਲਿਆ, ਜੇ ਕਿਸੇ ਨੇ ਚੰਗੇ ਬੰਦੇ ਨੇ। ਹੁਣ ਸੋਹਣਾ ਕੱਦ ਕਾਠ ਵਾਲਾ ਘੋੜਾ ਬਣੂਗਾ ਇਹ ਵਧੀਆ। ਤੇ ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਜ਼ਿਆਦਾ ਪਾਰਖੂ ਹੋ ਦੋਸਤੋ, ਤੇ ਤੁਸੀਂ ਦੇਖ ਪਰਖ ਕੇ ਤੁਸੀਂ ਲੈਣਾ। ਨੰਬਰ ਸਕਰੀਨ ਤੇ ਚੱਲਦਾ, ਉਹ ਨੰਬਰ ਆਪਾਂ ਤੁਹਾਨੂੰ ਦਿੱਤਾ, ਐਡਰੈਸ ਤੁਹਾਨੂੰ ਦੇ ਤਾ। ਤੇ ਜਿਹੜਾ ਵੀ ਸੱਜਣ ਚਾਹਵਾਨ ਹੋਇਆ ਬਾਈ ਹੁਣਾਂ ਦੇ ਨਾਲ ਸੰਪਰਕ ਕਰਕੇ ਤੇ ਗੱਲਬਾਤ ਕਰ ਲਓ। ਮੁੱਲ ਵਗੈਰਾ ਜਿਹੜਾ ਹੈਗਾ ਉਹ ਸਾਰਾ ਬਾਈ ਹੁਣਾਂ ਨੇ ਫੋਨ ਤੇ ਕਰਨਾ। ਤੇ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਬਾਈ ਹੁਣਾਂ ਨੂੰ ਫੋਨ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।